ਹਾਂਜੀ, ਆਪਾਂ ਸੋਚਿਆ ਪਰਾਲੀ ਕੀ ਖਿਲਾਰਨੀ ਆ, ਸਿੱਧਾ ਏਦਾਂ ਤਵੀਆਂ ਮਾਰ ਦਿੰਨੇ ਆ, ਇੱਕ ਇੱਕ ਪਾੜ ਵੱਧ ਪਾ ਦੇਵਾਂਗੇ। ਪਰ ਜਿੱਥੇ ਪਰਾਲੀ ਆ ਉੱਥੇ ਤਵੀਆਂ ਲੱਗਦੀਆਂ ਨਹੀਂ ਹੈਗੀਆਂ। ਤੇ ਫੇਰ ਆਪਾਂ ਆਹ ਜੁਗਾੜ ਲੈ ਆਂਦਾ। ਇਹਦੇ ਨਾਲ ਸੋਚਿਆ ਵੀ ਚੱਲ ਖਿਲਾਰ ਕੇ ਤੇ ਉਸ ਤੋਂ ਬਾਅਦ ਤਵੀਆਂ ਨਾਲ ਵਾਹਾਂਗੇ ਤੇ ਫੇਰ ਕਣਕ ਬੀਜ ਲਵਾਂਗੇ। ਪਤਾ ਨਹੀਂ ਕਿੱਦਾਂ ਦਾ ਨੈਸੀ ਬੰਦਾ ਕੋਈ ਮੱਥੇ ਲੱਗਿਆ। ਅੱਜ ਸਵੇਰ ਦਾ ਅੱਧਾ ਖੱਤਾ ਬੀਜਿਆ, 1:30 ਵੱਜ ਚੱਲਾ ਆ। ਤੇ ਇਹ ਵੀ ਆਪਾਂ ਪਾ ਕੇ ਜਦੋਂ ਚਲਾਇਆ, ਗੇੜੇ ਤਿੰਨ ਕੁ ਹੀ ਆਏ। ਇਹਦਾ ਜਿਹੜਾ ਸਰੀਆ ਜਿਹਾ ਹੁੰਦਾ ਨਿਕਲ ਕੇ ਉਹ ਗਿਆ। ਸ਼ੁਕਰ ਕਰ ਕੋਈ ਕੋਲ ਹੈ ਨਹੀਂ ਸੀ ਬੰਦਾ, ਨਹੀਂ ਤਾਂ ਜਿਹੜੀ ਰਫ਼ਤਾਰ ਨਾਲ ਸਰੀਆ ਗਿਆ, ਕਿਸੇ ਨਾ ਕਿਸੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਸੀ ਜਿਹੜਾ ਸਾਹਮਣੇ ਹੁੰਦਾ। ਸੋ ਇਹ ਵੀ ਟੁੱਟ ਗਿਆ। ਉਸ ਤੋਂ ਬਾਅਦ ਫਿਰ ਆਪਾਂ ਪਿੰਡੋਂ ਇਹਨੂੰ ਟਾਂਕਾ ਲਵਾ ਕੇ ਲੈ ਕੇ ਆਏ ਚੰਗੀ ਤਰ੍ਹਾਂ। ਆਪਾਂ ਕਿਹਾ ਟਾਂਕਾ ਇੱਕ ਵਾਰੀ ਲੱਗ ਜਾਵੇ ਤੇ ਉਹ, ਪਰ ਸਾਲਾ ਕੋਈ ਐਡਾ ਨੈਸੀ ਮੱਥੇ ਲੱਗਿਆ ਹੋਇਆ। ਟਾਂਕਾ ਵੀ ਜਿੱਦਾਂ ਮਤਲਬ ਲਾਇਆ ਭਾਈ ਨੇ ਵਧੀਆ ਤਰੀਕੇ ਨਾਲ, ਆ ਏਦਾਂ ਟੁੱਟ ਗਿਆ ਸੀਗਾ। ਤੇ ਇਹਨੂੰ ਸਿੱਧਾ ਕਰਕੇ ਮਤਲਬ ਪ੍ਰੈਸ ਦੇ ਨਾਲ ਟਾਂਕਾ ਲਾਇਆ ਨਾ, ਪਰ ਖੱਤੇ ਵਿੱਚ ਆਣ ਕੇ ਗੇੜੇ ਦੋ ਫੇਰ ਲੱਗੇ, ਫੇਰ ਟੁੱਟ ਗਿਆ। ਸੋ ਅੱਜ ਤਾਂ ਖੱਜਲ ਖਰਾਬੀ ਜ਼ਿਆਦਾ ਹੋ ਰਹੀ ਆ।